ਹਾਂਜੀ, ਢਾਈ metre cambric cotton printed shirt ਰਹੇਗੀ, ਇਸ ਦੇ ਨਾਲ ਬਾਟਮ ਰਹੇਗੀ ਦੋ ਮੀਟਰ ਫੈਂਸੀ ਕਰੋਸ਼ੀਆ ਵਰਕ ਵਾਲੀ। ਇਹਨਾਂ ਸੂਟਾਂ ਦਾ ਜੋ ਪ੍ਰਾਈਸ ਉਹ ਪੰਜ ਸੌ ਨੜਿੰਨਵੇਂ, free shipping all India. Without ਦੁਪੱਟਾ ਇਹ ਸੂਟ ਰਹਿਣਗੇ। ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਨੈਕਸਟ, ਪਿਓਰ ਬੀਬਾ ਕਾਟਨ ਆਲ ਓਵਰ ਸਾਢੇ ਤਿੰਨ ਮੀਟਰ ਵੱਡੇ ਪਣੇ ਦਾ ਸੂਟ ਰਹੇਗਾ, ਨਾਲ ਮਸਲੀਨ ਦਾ ਦੁਪੱਟਾ ਲੈਸ ਵਰਕ ਵਾਲਾ। ਪ੍ਰਾਈਸ ਇਹਨਾਂ ਸੂਟਾਂ ਦਾ ਛੇ ਸੌ ਨੜਿੰਨਵੇਂ, ਫ੍ਰੀ ਸ਼ਿਪਿੰਗ ਇਨ ਪੰਜਾਬ। ਇਹਨਾਂ ਸੂਟਾਂ ਦਾ ਵੀ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ, ਇਹ ਲਿਮਟਿਡ ਸਟਾਕ 'ਚ ਹੈ। Next, pure muslin cotton ਢਾਈ ਮੀਟਰ ਸ਼ਰਟ ਰਹੇਗੀ, ਐਮਬ੍ਰੋਇਡਰੀ ਹੋਈ ਹੈ, ਵਿਦ ਮੋਡਲ ਕਾਟਨ ਦੀ ਢਾਈ ਮੀਟਰ ਬਾਟਮ ਰਹੇਗੀ। ਸੌਫਟ ਕੁਆਲਿਟੀ ਔਰਗੈਂਜ਼ਾ ਦਾ ਦੁਪੱਟਾ ਐਮਬ੍ਰੋਇਡਰੀ ਵਾਲਾ, ਨੌਂ ਸੌ ਨੜਿੰਨਵੇਂ, free shipping in Punjab. Next, all over suit ਰਹੇਗਾ ਪੰਜ metre surplus cotton, fancy thread work ਹੋਇਆ ਘੇਰੇ ਤੇ ਵਿਦ ਲੈਸ ਔਰ ਪੈਚ ਵਰਕ। ਦੁਪੱਟਾ ਇਸ ਦੇ ਨਾਲ ਸਵਾ ਦੋ ਮੀਟਰ ਮਸਲੀਨ ਕਾਟਨ ਦਾ ਟਾਈ ਐਂਡ ਡਾਈ ਰਹੇਗਾ। ਪ੍ਰਾਈਸ ਇਹਨਾਂ ਸੂਟਾਂ ਦਾ ਸੱਤ ਸੌ ਨੱਬੇ, free shipping all India. Next, ਇਹ ਵੀ ਆਪਣੇ ਕੋਲ ਪੰਜ metre pure cotton digital print suit ਰਹੇਗਾ, ਫੈਂਸੀ ਲੈਸ ਵਰਕ ਦਾ ਦੁਪੱਟਾ ਸਵਾ ਦੋ ਮੀਟਰ ਮਲਮਲ ਕਾਟਨ ਦਾ ਰਹੇਗਾ, ਪਿਓਰ ਕਾਟਨ ਦਾ ਡਿਜੀਟਲ ਪ੍ਰਿੰਟ ਵਾਲਾ, ਨੌਂ ਸੌ ਨੜਿੰਨਵੇਂ, free shipping all India. Next, ਢਾਈ metre cotton digital print shirt ਰਹੇਗੀ, ਬਾਟਮ ਢਾਈ ਮੀਟਰ ਮਸਲੀਨ ਕਾਟਨ ਦੀ, ਫੈਂਸੀ ਥ੍ਰੈਡ ਵਰਕ ਹੋਇਆ, ਮਸਲੀਨ ਦਾ ਦੁਪੱਟਾ ਰਹੇਗਾ ਢਾਈ ਮੀਟਰ, ਫੋਰ ਸਾਈਡ ਲੈਸ ਵਾਲਾ, tie and dye, ਪੰਜ ਸੌ ਨੜਿੰਨਵੇਂ, free shipping all India. Next, ਇਹ ਆਪਣੇ ਕੋਲ pure cotton cambric cotton all over ਸਾਢੇ ਤਿੰਨ ਮੀਟਰ ਵੱਡੇ ਪਣੇ ਦਾ ਸੂਟ ਰਹੇਗਾ, ਐਮਬ੍ਰੋਇਡਰੀ ਹੋਈ ਆ, ਮਸਲੀਨ ਦਾ ਦੁਪੱਟਾ ਐਮਬ੍ਰੋਇਡਰੀ ਵਾਲਾ, ਅੱਠ ਸੌ ਪਚੱਤਰ, free shipping in Punjab. Next, ਆਪਣੇ ਕੋਲ ਹੈਵੀ ਐਮਬ੍ਰੋਇਡਰੀ ਕਾਟਨ ਸੂਟ ਰਹੇਗਾ, with cut work embroidery cotton ਦਾ ਨਾਲ ਦੁਪੱਟਾ ਰਹੇਗਾ, ਪਲੇਨ ਡਾਈਏਬਲ ਆਪਣੇ ਕੋਲ ਇਸ ਦੇ ਨਾਲ ਬਾਟਮ ਰਹੇਗੀ। ਸ਼ਰਟ ਅਠਤਾਲੀ ਇੰਚ, ਬਾਟਮ ਢਾਈ ਮੀਟਰ ਔਰ ਇਸ ਨਾਲ ਦੁਪੱਟਾ ਸਵਾ ਦੋ ਮੀਟਰ। ਪ੍ਰਾਈਸ ਅੱਠ ਸੌ ਨੜਿੰਨਵੇਂ, ਫ੍ਰੀ ਸ਼ਿਪਿੰਗ। ਨੈਕਸਟ, ਆਪਣੇ ਕੋਲ ਕਾਟਨ ਡਿਜੀਟਲ ਪ੍ਰਿੰਟ ਸ਼ਰਟ ਰਹੇਗੀ, ਬਾਟਮ ਇਸ ਦੇ ਨਾਲ ਢਾਈ ਮੀਟਰ ਕਾਟਨ ਦੀ ਥ੍ਰੈਡ ਵਰਕ ਵਾਲੀ ਰਹੇਗੀ। ਚਾਰ ਸੌ ਵੀਹ ਇਹਨਾਂ ਸੂਟਾਂ ਦਾ ਪ੍ਰਾਈਸ ਆ, ਆਲ ਇੰਡੀਆ ਸ਼ਿਪਿੰਗ ਫ੍ਰੀ ਹੈ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਸਕਰੀਨਸ਼ਾਟ ਸੈਂਡ ਕਰਕੇ ਮੇਰੇ ਦਿੱਤੇ WhatsApp number ਤੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। Thank you ਜੀ।